ਮੈਂ ਹਾਂ Delegate ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਬਠਿੰਡਾ ਦੇ ਇੱਕ ਕਿਸਾਨ ਨਾਲ, ਜਿਸ ਨੇ Delegate ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਪਿੱਥੋ ਹੈ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ। ਤੇ ਅਸੀਂ ਟੋਟਲ ਜੀ ਬਾਰਾਂ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਸ ਦੇ ਵਿੱਚੋਂ ਜੀ ਅਸੀਂ ਛੇ ਕਿੱਲੇ ਵਾਹਣ ਐਤਕੀ ਮੱਕੀ ਦਾ ਕਰਿਆ ਸੀਗਾ ਜੀ। ਇਸ ਵਾਰ ਥੋੜ੍ਹਾ ਸੁੰਡੀ ਦਾ ਅਟੈਕ ਮੱਕੀ ਦੀ ਫਸਲ 'ਤੇ ਜ਼ਿਆਦਾ ਦੇਖਣ ਨੂੰ ਮਿਲਿਆ ਸੀਗਾ ਜੀ। ਇਸ ਕਰਕੇ ਅਸੀਂ ਸ਼ੁਰੂ ਤੋਂ ਹੀ ਬਹੁਤ ਸਾਰੀਆਂ ਹੋਰ ਦਵਾਈਆਂ ਦੀ ਵਰਤੋਂ ਕਰ ਰਹੇ ਸੀਗੇ ਜੀ, ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਸੁੰਡੀ ਦੀ ਸਾਨੂੰ ਆ ਰਹੀ ਸੀਗੀ। ਤੇ ਅਸੀਂ ਫਿਰ ਆਪਦੀ ਪਰੇਸ਼ਾਨੀ ਕੋਰਟੇਵਾ ਗਰੁੱਪ ਵਾਲੇ ਬੰਦਿਆਂ ਨੂੰ ਬਤਾਈ ਜੀ। ਫਿਰ ਇਹ ਆਏ ਸੀਗੇ ਜੀ ਸਾਡੇ ਕੋਲ, ਇਹਨਾਂ ਨੂੰ ਅਸੀਂ ਦੱਸਿਆ ਜੀ ਵੀ ਅਸੀਂ ਸੁੰਡੀ ਵਾਸਤੇ ਬਹੁਤ ਪਰੇਸ਼ਾਨ ਆ ਜੀ। ਇਹਨਾਂ ਨੇ ਸਾਨੂੰ ਜੀ ਫਿਰ Delegate ਦਵਾਈ ਦਿੱਤੀ ਜੀ। ਮੈਂ ਜੀ Delegate ਸਪਰੇਅ ਦੀ ਜਿਹੜੀ ਵਰਤੋਂ ਕਰੀ ਆ ਜੀ, ਮੈਂ ਮੇਰੇ ਹੋਰ ਵੀ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਜੀ ਵੀ ਇਸ ਸਪਰੇਅ ਦਾ ਬਹੁਤ ਵਧੀਆ ਰਿਜ਼ਲਟ ਮੱਕੀ 'ਤੇ ਦੇਖਣ ਨੂੰ ਮਿਲਿਆ ਜੀ ਮੈਨੂੰ। ਤੇ ਮੈਂ ਹੋਰ ਵੀ ਭਰਾਵਾਂ ਨੂੰ ਸਲਾਹ ਦਿੰਦਾ ਵੀ ਇਸ ਚੀਜ਼ ਨੂੰ ਵਰਤੋ। ਬਾਹਲੇ ਭਰਾ ਸਾਨੂੰ, ਬਹੁਤ ਜ਼ਿਆਦਾ ਭਰਾ ਸਾਨੂੰ ਇਹ ਐਂ ਕਹਿ ਦਿੰਦੇ ਆ ਵੀ ਜ਼ਿਆਦਾ ਰੇਟ 'ਚ ਪੈਂਦੀ ਆ ਜੀ, ਬਟ ਅਸੀਂ ਜੇ ਹੋਰ ਵੀ ਦਵਾਈਆਂ ਦੀ ਵਰਤੋਂ ਕਰਦੇ ਹਾਂ ਤਾਂ ਉਹ ਵੀ ਸਾਨੂੰ ਇਸ ਤੋਂ ਦੁੱਗਣੇ ਰੇਟ 'ਤੇ ਪੈ ਜਾਂਦੀਆਂ ਜੀ। ਤੇ ਇਹ ਬਹੁਤ ਹੀ ਵਾਜਬ ਰੇਟ 'ਤੇ ਪੈਂਦੀ ਆ ਜੀ ਤੇ ਬਹੁਤ ਸੋਹਣਾ ਰਿਜ਼ਲਟ ਹੈ ਜੀ ਇਹਦਾ Delegate ਦਾ, ਮੱਕੀ ਵਾਸਤੇ ਇੱਕ ਤਰ੍ਹਾਂ ਦਾ ਵਰਦਾਨ ਆ ਜੀ। ਇਹ ਇੱਕ ਇਹੋ ਜਿਹਾ ਪ੍ਰੋਡਕਟ ਆ ਜੀ ਜਿਹੜਾ ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਗਾ ਜੀ। ਨਾ ਹੀ ਤਾਂ ਇਹ ਜੋ ਜ਼ਮੀਨ ਦੀ ਉਪਜਾਊ ਸ਼ਕਤੀ ਹੁੰਦੀ ਹੈ, ਜਿਹੜੇ ਆਪਣੇ ਕੀੜੇ ਹੁੰਦੇ ਆ, ਜ਼ਰੂਰੀ ਤੱਤ ਹੁੰਦੇ ਆ, ਉਹਨਾਂ ਨੂੰ ਨਹੀਂ ਮਾਰਦੀ ਨਹੀਂ ਹੈਗੀ ਜੀ। ਤੇ ਪਸ਼ੂਆਂ ਵਾਸਤੇ ਵੀ ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ ਜੀ। ਜਿਹੜਾ ਆਪਾਂ ਹਰਾ ਚਾਰਾ ਗਾਂ ਮੱਕੀ ਤੋਂ ਸਾਇਲੇਜ ਤਿਆਰ ਕਰਾਂਗੇ, ਉਸ ਤੱਕ ਇਹਦਾ ਕੋਈ ਇਫੈਕਟ ਨਹੀਂ ਹੁੰਦਾ ਜੀ। ਦੂਸਰੀਆਂ ਦਵਾਈਆਂ ਦਾ ਇਫੈਕਟ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਦੇਖਣ ਨੂੰ ਮਿਲਦਾ ਜੀ।